ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਅਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਸਰ੍ਹੋਂ, ਜਿਹਦੇ ਵਿੱਚ ਗੋਭੀ ਸਰ੍ਹੋਂ ਆ, ਅਫਰੀਕਨ ਸਰ੍ਹੋਂ ਆ, ਪੀਲੀ ਸਰ੍ਹੋਂ ਆ, ਉਹਦੇ ਵਿੱਚ ਜਾਂ ਰਾਇਆ, ਉਹਦੇ ਵਿੱਚ ਆਪਾਂ ਚੰਗਾ ਝਾੜ ਕਿਸ ਤਰ੍ਹਾਂ ਲੈ ਸਕਦੇ ਹਾਂ, ਕਿਉਂਕਿ ਕਿਸਾਨ ਵੀਰਾਂ ਨੇ ਜਿਹੜੀ ਕਾਫੀ ਸਵਾਲ ਆਏ ਸੀਗੇ, ਕਾਫੀ ਰਕਬੇ 'ਚ ਇਸ ਵਾਰ ਜਿਹੜੀ ਸਰ੍ਹੋਂ ਦੀ ਬਿਜਾਂਦ ਹੋਈ ਹੈ, ਚਾਹੇ ਪੰਜਾਬ ਹੈ, ਰਾਜਸਥਾਨ 'ਚ ਕਾਫੀ ਜ਼ਿਆਦਾ ਸਰ੍ਹੋਂ ਲ ਲੱਗਦੀ ਹੈ, ਹਰਿਆਣਾ 'ਚ, ਤਾਂ ਉਹਦੇ ਬਾਰੇ ਆਪਾਂ ਜਿਹੜੇ ਐਂਡ ਤੱਕ ਜਿਹੜੇ ਸਾਰੇ ਨੁਕਤੇ ਤਕਰੀਬਨ ਇਹਦੇ ਵਿੱਚ ਕੋਸ਼ਿਸ਼ ਕੀਤੀ ਹੈ ਸਾਂਝੇ ਕਰਨ ਦੀ, ਤਾਂ ਅੱਗੇ ਤੋਂ ਅੱਗੇ ਜਿਹੜੇ ਕਿਸਾਨ ਵੀਰਾਂ ਤੱਕ ਸਾਂਝੇ ਜ਼ਰੂਰ ਕਰਦੇ ਜੇ। ਸਭ ਤੋਂ ਪਹਿਲਾਂ ਗੱਲ ਆਉਂਦੀ ਕਿਸਾਨ ਵੀਰੋ ਸਰ੍ਹੋਂ 'ਚ ਵੱਧ ਝਾੜ ਲੈਣ ਵਾਸਤੇ ਖਾਦਾਂ ਦੀ। ਖਾਦਾਂ ਦੇ ਵਿੱਚ ਜ਼ਰੂਰਤ ਕੀ ਹੁੰਦੀ ਹੈ? ਨਾਈਟ੍ਰੋਜਨ, ਫਾਸਫੋਰਸ, ਜ਼ਰੂਰਤ ਅਨੁਸਾਰ ਪੋਟਾਸ਼ ਅਤੇ ਤੇਲ ਵਾਲੀਆਂ ਫਸਲਾਂ ਵਾਸਤੇ ਸਲਫਰ ਬਹੁਤ ਜ਼ਰੂਰੀ ਤੱਤ ਹੈ। ਤਾਂ ਉਹਦੇ ਵਾਸਤੇ ਆਪਾਂ ਕੀ ਕਰਨਾ ਹੈ ਕਿ ਜਿਹੜੀ ਬਿਜਾਈ ਸਮੇਂ ਆਪਾਂ ਨਾਈਟ੍ਰੋਜਨ ਪਾਉਣੀ, ਉਹ ਤਾਂ ਆਪਾਂ ਯੂਰੀਆ ਦੇ ਰੂਪ 'ਚ ਪਾ ਸਕਦੇ ਹਾਂ। ਪੰਤਾਲੀ ਪੰਤਾਲੀ ਕਿੱਲੋ ਆਪਾਂ ਦੋ ਵਾਰ ਪਾਉਣੀ ਹੁੰਦੀ ਹੈ ਇਹਨਾਂ ਨੂੰ, ਪੰਤਾਲੀ ਕਿੱਲੋ ਬਿਜਾਈ ਸਮੇਂ, ਪੰਤਾਲੀ ਕਿੱਲੋ ਪਹਿਲੇ ਪਾਣੀ 'ਤੇ ਪਾ ਸਕਦੇ ਨਾਈਟ੍ਰੋਜਨ ਜਿਹੜੀ ਦੇਣੀ ਆਪਾਂ। ਇਸ ਤੋਂ ਇਲਾਵਾ ਜਿਹੜੀ ਫਾਸਫੋਰਸ ਤੱਤ ਦੇਣਾ, ਉਹਦੇ ਵਾਸਤੇ ਸਿੰਗਲ ਸੁਪਰ ਫਾਸਫੇਟ ਨੂੰ ਤਰਜੀਹ ਦੇਣੀ ਚਾਹੀਦੀ ਹੈ। ਇਹਦੇ ਬਾਰੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ, ਡੇਢ ਗੱਟਾ ਸੁਪਰ ਚਾਹੀਦੀ ਆ, ਜਿਹਦੇ ਤੋਂ ਆਪਣੀ ਬਾਰਾਂ ਪਰਸੈਂਟ ਬਾਰਾਂ ਕਿੱਲੋ ਜਿਹੜੀ ਫਾਸਫੋਰਸ ਆ ਉਹ ਪੂਰੀ ਹੋ ਜਾਂਦੀ ਹੈ। ਉਹਦੇ ਨਾਲ ਤੁਹਾਨੂੰ ਸਲਫਰ ਵੱਖਰਾ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਜਿਹੜੀ ਬੂਟਾ ਜਦੋਂ ਸਰ੍ਹੋਂ ਦਾ ਬੂਟਾ ਪੈਦਾ ਹੁੰਦਾ, ਜੰਮਦਾ, ਤਾਂ ਨਾਲ ਦੀ ਨਾਲ ਜਿਹੜੀ ਉਹਦੀ ਅਪਟੇਕ ਸ਼ੁਰੂ ਹੋ ਜਾਂਦੀ ਹੈ, ਜਿਹਦੇ ਵਿੱਚ ਸਲਫਰ ਆ, ਫਾਸਫੋਰਸ ਆ, ਨਾਈਟ੍ਰੋਜਨ ਆ। ਜੇ ਤੁਸੀਂ ਸਲ ਸੁਪਰ ਨਹੀਂ ਵਰਤਦੇ, ਡੀ ਏ ਪੀ ਵਰਤੀ ਆ, ਤਾਂ ਪੱਚੀ ਛੱਬੀ ਕਿਲੋ ਡੀ ਏ ਪੀ ਆਪਾਂ ਬਿਜਾਈ ਸਮੇਂ, ਨਾਲ ਆਪਾਂ ਪੰਤਾਲੀ ਦੀ ਥਾਂ ਪੈਂਤੀ ਕਿੱਲੋ ਯੂਰੀਆ ਪਾਉਣੀ ਆ, ਕਿਉਂਕਿ ਬਾਕੀ ਨਾਈਟ੍ਰੋਜਨ ਡੀ ਏ ਪੀ 'ਚ ਨਾਈਟ੍ਰੋਜਨ ਵੀ ਹੁੰਦੀ ਆ। ਤਾਂ ਫਿਰ ਤੁਹਾਨੂੰ ਸਲਫਰ ਦੇ ਤੌਰ 'ਤੇ ਵੱਖਰੇ ਤੌਰ 'ਤੇ ਜਾਂ ਤਾਂ ਅੱਸੀ ਕਿੱਲੋ ਜਿਪਸਮ ਜਾਂ ਫਿਰ ਤੇਰ੍ਹਾਂ ਕਿੱਲੋ ਬੈਂਟੋਨਾਈਟ ਸਲਫਰ ਜਿਹੜਾ ਹੈਗਾ ਨੱਬੇ ਪਰਸੈਂਟ ਵਾਲਾ, ਉਹ ਆਪਾਂ ਨੂੰ ਦੇਣਾ ਪੈਂਦਾ ਬਿਜਾਈ ਸਮੇਂ। ਉਦੋਂ ਬਾਅਦ ਜਿਹੜੀ ਹੈਗੀ ਆ ਅੱਧੀ ਨਾਈਟ੍ਰੋਜਨ ਜਿਹੜੀ ਯੂਰੀਆ ਆਪਾਂ ਉਹ ਪੰਤਾਲੀ ਕਿੱਲੋ ਉਹ ਆਪਾਂ ਪਹਿਲੇ ਪਾਣੀ 'ਤੇ ਪਾਉਣੀ ਹੈ। ਪੋਟਾਸ਼ ਜਿੱਥੇ ਘਾਟ ਆ, ਤੁਸੀਂ ਦਸ ਕਿੱਲੋ ਮਿਊਰੇਟ ਆਫ ਪੋਟਾਸ਼ ਪਾ ਦਿਓ, ਤਾਂ ਉਹਦੇ ਨਾਲ ਜਿਹੜੀ ਸਫੀਸ਼ੀਐਂਟ ਆ ਉਹ ਜਿਹੜੀ ਪੋਟਾਸ਼ ਦੀ ਘਾਟ ਆ ਉਹ ਪੂਰੀ ਹੋ ਜਾਂਦੀ। ਸਰ੍ਹੋਂ ਨੂੰ ਇੰਨੇ ਕੁ ਜਿਹੜਾ ਨਿਊਟ੍ਰੀਸ਼ਨ ਪੋਟਾਸ਼ ਚਾਹੀਦੀ ਹੁੰਦੀ ਆ। ਫਿਰ ਕਿਸਾਨ ਵੀਰੋ ਗੱਲ ਆਉਂਦੀ ਹੈ ਕਿ ਜਦੋਂ ਆਪਾਂ ਬਜਾਂਦ ਕਰ ਲਈ, ਖਾਦਾਂ ਪਾ ਲਈਆਂ ਨੇ, ਉਦੋਂ ਬਾਅਦ ਜ਼ਰੂਰਤ ਹੁੰਦੀ ਹੈ ਕਿ ਪਾਣੀ ਆਪਾਂ ਸਹੀ ਸਮੇਂ 'ਤੇ ਲਾਉਣਾ, ਨਾ ਜਲਦੀ ਲਾਉਣਾ ਨਾ ਲੇਟ ਲਾਉਣਾ। ਜੇ ਤੁਸੀਂ ਵਧੀਆ ਚੰਗੀ ਰੌਣੀ ਕਰਕੇ ਜਿਹੜੀ ਬਜਾਂਦ ਕੀਤੀ ਆ, ਤਾਂ ਤੁਸੀਂ ਚਾਰ ਹਫ਼ਤੇ, ਤਿੰਨ ਤੋਂ ਚਾਰ ਹਫ਼ਤੇ ਜਾਂ ਉਸ ਤੋਂ ਵੀ ਜਿਹੜਾ ਲੇਟ ਇੱਕ ਦੋ ਦਿਨ ਕਰ ਸਕਦੇ ਆ। ਜਿੰਨਾ ਪਾਣੀ ਲੇਟ ਲਾਉਂਗੇ, ਉਨੀਆਂ ਜਿਹੜੀਆਂ ਬੂਟਿਆਂ ਦੀਆਂ ਜੜ੍ਹਾਂ ਡੂੰਘੀਆਂ ਜਾਣਗੀਆਂ ਅਤੇ ਨਿਊਟਰੀਐਂਟ ਹੈ, ਖਾਦਾਂ ਜਿਹੜੀਆਂ ਪਾਈਆਂ ਨੇ ਉਹ ਵਧੀਆ ਤਰੀਕੇ ਦੇ ਨਾਲ ਜਿਹੜੀ ਅਪਟੇਕ ਆ ਉਹਨਾਂ ਦੀ ਹੋਊਗੀ। ਇਹ ਤੋਂ ਬਾਅਦ ਜਿਹੜਾ ਆਪਾਂ ਪਾਣੀ ਲਾਉਣਾ, ਦੂਜਾ ਪਾਣੀ ਜ਼ਰੂਰਤ ਅਨੁਸਾਰ ਫੁੱਲ ਪੈਣ 'ਤੇ ਜਿਹੜਾ ਪਾਣੀ ਉਹ ਜ਼ਰੂਰ ਲਾਉਣਾ। ਜੇ ਤੁਹਾਨੂੰ ਲੱਗਦਾ ਕਿ ਫੁੱਲ ਪੈਣੇ ਅਜੇ ਸ਼ੁਰੂ ਨਹੀਂ ਹੋਏ ਪਰ ਕੋਰਾ ਪੈਣ ਦਾ ਡਰ ਆ, ਤਾਂ ਉਹ ਪਾਣੀ ਤੁਸੀਂ ਫੁੱਲ ਪੈਣੇ ਸ਼ੁਰੂ ਹੋਣ ਤੋਂ ਪਹਿਲਾਂ ਵੀ ਲਾ ਦੇਣਾ ਚਾਹੀਦਾ, ਨਹੀਂ ਤਾਂ ਕੋਰੇ ਨਾਲ ਆਪਣੀ ਫਸਲ ਦਾ ਨੁਕਸਾਨ ਹੋ ਸਕਦਾ। ਪਾਣੀ ਵਾਸਤੇ ਇਹ ਬਹੁਤ ਜ਼ਰੂਰੀ ਹੈ ਕਿ ਫੁੱਲ ਪੈਣ ਸਮੇਂ ਇੱਕ ਪਾਣੀ ਜਾਂ ਉਦੋਂ ਪਹਿਲਾਂ, ਜੇ ਕੋਰਾ ਪੈਣ ਦਾ ਡਰ ਆ ਤਾਂ ਉਦੋਂ ਪਹਿਲਾਂ ਆਪਾਂ ਪਾਣੀ ਲਾਜ਼ਮੀ ਹੀ ਲਾਉਣਾ। ਇਹ ਤੋਂ ਬਾਅਦ ਆ ਜਾਂਦੀ ਹੈ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਡਰ। ਕੀੜੇ ਮਕੌੜਿਆਂ ਦੇ ਵਿੱਚ ਖਾਸ ਤੌਰ 'ਤੇ ਚੇਪਾ ਪੈਂਦਾ, ਇਹਨੂੰ ਤੇਲਾ ਪੈਂਦਾ।
ਉਹਦੇ ਵਾਸਤੇ ਤੁਸੀਂ ਜ਼ਰੂਰਤ ਅਨੁਸਾਰ ਐਕਟਾਰਾ ਜਿਹੜੀ ਥਾਇਮਥਾਕਸਮ ਹੁੰਦੀ ਹੈ ਪੱਚੀ ਪਰਸੈਂਟ ਡਬਲਯੂ ਜੀ, ਉਹ ਚਾਲੀ ਗ੍ਰਾਮ ਵਰਤ ਸਕਦੇ ਆ, ਜਾਂ ਮੈਟਾਸਿਸਟਾਕਸ ਹੈ ਚਾਰ ਸੌ ਐਮ ਐਲ, ਜਾਂ ਰੋਗਰ ਵਰਤ ਸਕਦੇ ਚਾਰ ਸੌ ਐਮ ਐਲ, ਜਾਂ ਫਿਰ ਕਲੋਰੋਪਾਇਰੀਫਾਸ ਜਿਹੜੀ ਛੇ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ, ਉਹਦੇ ਨਾਲ ਵੀ ਚੇਪੇ ਦੀ ਅਤੇ ਜਿਹੜਾ ਪੱਤੇ ਦਾ ਸਰੰਗੀ ਕੀੜਾ ਉਹਦੀ ਰੋਕਥਾਮ ਹੋ ਜਾਂਦੀ ਹੈ ਜੇ ਤੁਸੀਂ ਰੋਗਰ ਵਰਤਦੇ ਚਾਰ ਸੌ ਐਮ ਐਲ ਦੇ ਹਿਸਾਬ ਨਾਲ। ਜੇ ਜ਼ਿਆਦਾ ਇਹਦਾ ਅਟੈਕ ਆਉਂਦਾ ਤਾਂ ਫਿਰ ਤੁਸੀਂ ਜਿਹੜਾ ਹੈਗਾ ਇਹਦੇ ਵਿੱਚ ਕਲੋਰੋਪਲਸ ਸਾਈਪਰ ਜਾਂ ਕਲੋਰੋਪਲਸ ਡੈਲਟਾ ਜਾਂ ਜਿਹੜਾ ਹੈਗਾ ਇਸ ਤੋਂ ਇਲਾਵਾ ਡਾਈ ਡੈਲਟਾ ਮੈਥਰੀਨ, ਸਾਈਪਰਮੈਥਰੀਨ ਇਕੱਲੇ ਵੀ ਤੁਸੀਂ ਵਰਤ ਸਕਦੇ ਆ, ਇਹਦੇ ਨਾਲ ਵਧੀਆ ਰੋਕਥਾਮ ਹੋ ਜਾਂਦੀ ਹੈ। ਸੁੰਡੀ ਦੀ ਰੋਕਥਾਮ ਵਾਸਤੇ ਤੁਸੀਂ ਕਲੋ ਕਲੋਰੋਪਾਇਰੀਫੋਸ ਜਾਂ ਕੁਇਨਲਫੋਸ ਦੀ ਸਪਰੇਅ ਕਰ ਸਕਦੇ ਹੋ, ਇਹ ਬਹੁਤ ਜ਼ਰੂਰੀ ਹੈ। ਕੀੜੇ ਮਕੌੜੇ ਤੋਂ ਇਲਾਵਾ ਜਿਹੜੀ ਉੱਲੀਆਂ ਦੇ ਵਿੱਚ ਜਿਹੜਾ ਖਾਸ ਤੌਰ 'ਤੇ ਵਾਈਟ ਰਸਟ ਪੈਂਦੀ ਹੈ, ਚਿੱਟੀ ਕੁੰਗੀ ਸਰ੍ਹੋਂ ਦੀ ਫਸਲ ਦਾ ਕਾਫੀ ਨ ਨੁਕਸਾਨ ਕਰਦੀ ਹੈ। ਸਟੈਗ ਹੈੱਡ ਜਿਹਨੂੰ ਕਹਿ ਦਿੰਦੇ ਆ, ਹਿਰਨ ਦੇ ਸਿੰਗਾਂ ਵਾਂਗੂ ਜਿਹੜੇ ਮੂਹਰਿਓਂ ਜਿਹੜੇ ਉਹਦੇ ਜਿੱਥੇ ਫੁੱਲ ਪੈਣੇ ਹੁੰਦੇ ਆ, ਡੰਡੀਆਂ ਜਿਹੜੀਆਂ ਨੋਕਾਂ ਸਿਰੇ ਤੋਂ, ਉਹ ਹਿਰਨ ਦੇ ਸਿਰ ਦੇ ਆਕਾਰ ਵਾਂਗੂ ਹੋ ਜਾਂਦੇ ਆ। ਉਹਦੇ ਵਾਸਤੇ ਜ਼ਰੂਰੀ ਆ ਆਪਾਂ ਕਿਸਾਨ ਵੀਰੋ ਉੱਲੀ ਨਾਸ਼ਕਾਂ ਦੀ ਸਪਰੇਅ ਬਿਜਾਈ ਤੋਂ ਸੱਠ ਦਿਨ ਅਤੇ ਅੱਸੀ ਦਿਨ 'ਤੇ ਦੋ ਸਪਰੇਆਂ ਲਾਜ਼ਮੀ ਕਰਨੀਆਂ ਨੇ, ਜਿਹਦੇ ਵਿੱਚ ਪਹਿਲੀ ਸਪਰੇਅ ਤੁਸੀਂ ਐਮ ਪੰਤਾਲੀ ਜਾਂ ਸਲਫੈਕਸ, ਸਲਫਰ ਅੱਸੀ ਪਰਸੈਂਟ ਪਾਊਡਰ ਜਿਹੜਾ ਆਉਂਦਾ ਹੈ, ਕੰਟੈਕਟ ਉੱਲੀ ਨਾਸ਼ਕ ਨੇ, ਸੱਠ ਦਿਨ 'ਤੇ ਇਹਦੀ ਸਪਰੇਅ ਕਰੋ। ਢਾਈ ਢਾਈ ਸੌ ਤੋਂ ਤਿੰਨ ਸੌ ਚਾਰ ਸੌ ਗ੍ਰਾਮ ਤੱਕ ਤੁਸੀਂ ਇਹਦੀ ਸਪਰੇਅ ਜਿਹੜੀ ਕਰ ਸਕਦੇ ਪ੍ਰਤੀ ਏਕੜ ਦੇ ਹਿਸਾਬ ਨਾਲ। ਉਦੋਂ ਬਾਅਦ ਅੱਸੀ ਦਿਨ 'ਤੇ ਤੁਸੀਂ ਸਪਰੇਅ ਕਰੋ ਰਿਡੋਮਿਲ ਗੋਲਡ, ਜਿਹਦੇ ਵਿੱਚ ਮੈਟਾਲੈਕਸਲ ਅਤੇ ਮੈਨਕੋਜਬ ਹੁੰਦਾ, ਉਹ ਤੁਸੀਂ ਢਾਈ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਦੂਜੀ ਸਪਰੇਅ ਉਹ ਕਰੋ। ਜੇ ਤੁਹਾਨੂੰ ਫਿਰ ਵੀ ਲੱਗਦਾ, ਫਿਰ ਜੇ ਕੋਈ ਬਿਮਾਰੀ ਦੀ ਹੋਰ ਸਮੱਸਿਆ ਦੁਬਾਰਾ ਆਉਂਦੀ ਆ, ਤਾਂ ਫਿਰ ਤੁਸੀਂ ਵੀਹ ਦਿਨ 'ਤੇ ਦੁਬਾਰਾ ਛਿੜਕਾਅ ਕਰ ਸਕਦੇ। ਨਹੀਂ, ਇਹ ਦੋ ਸਪਰੇਆਂ ਜਿਹੜੀਆਂ ਸਫੀਸ਼ੀਐਂਟ ਹੁੰਦੀਆਂ ਅਤੇ ਫਸਲ ਨੂੰ ਜਿਹੜਾ ਹੈਗਾ ਉੱਲੀ ਰੋਗਾਂ ਤੋਂ ਪੂਰਾ ਬਚਾਅ ਮਿਲਦਾ। ਸੋ ਇਹ ਆਪਾਂ ਖਾਸ ਤੌਰ 'ਤੇ ਨੁਕਤੇ ਰੱਖਣੇ। ਇੱਕ ਹੋਰ ਰੱਖਣਾ ਕਿ ਜਿਹੜਾ ਸਰ੍ਹੋਂ ਦਾ ਇੱਕ ਵਾਰ ਸਾਗ ਜ਼ਰੂਰ ਤੋੜਨਾ ਚਾਹੀਦਾ। ਜੇ ਜ਼ਿਆਦਾ ਰਕਬਾ ਤਾਂ ਵੈਸੇ ਕਟਵਾ ਦਿਓ, ਨਹੀਂ ਸਾਗ ਜ਼ਰੂਰ ਤੋੜੋ, ਉਹਦੇ ਨਾਲ ਜਿਹੜੀਆਂ ਸ਼ਾਖਾਵਾਂ ਉਹਦੀਆਂ ਵੱਧ ਫੁੱਟਦੀਆਂ ਨੇ, ਫੁਟਾਰਾ ਵੱਧ ਹੁੰਦਾ ਅਤੇ ਬੂਟੇ ਦਾ ਜਿਹੜਾ ਆਕਾਰ ਹੈ ਉਹ ਵੱਡਾ, ਬੂਟੇ ਦਾ ਆਕਾਰ ਅਤੇ ਫੈਲਾਅ ਜਿਹੜਾ ਵੱਧਦਾ, ਉਹਦੇ ਨਾਲ ਜਿਹੜੀਆਂ ਫਲੀਆਂ ਦੀ ਗਿਣਤੀ ਵੱਧਦੀ ਹੈ। ਸੋ ਇਹ ਮੁੱਖ ਤੌਰ 'ਤੇ ਨੁਕਤੇ ਨੇ ਕਿਸਾਨ ਵੀਰੋ। ਮੇਨ ਤੌਰ 'ਤੇ ਹੁੰਦਾ ਜਿਹੜੀਆਂ ਖਾਦਾਂ ਨੇ, ਉਦੋਂ ਬਾਅਦ ਪਾਣੀ ਦਾ ਆਪਾਂ ਖਿਆਲ ਰੱਖਣਾ, ਕੀੜੇ ਮਕੌੜੇ ਅਤੇ ਜਿਹੜੀ ਉੱਲੀ ਰੋਗ ਨੇ, ਖਾਸ ਤੌਰ 'ਤੇ ਜਿਹੜੀ ਝੁਲਸ ਰੋਗ ਅਤੇ ਚਿੱਟੀ ਕੁੰਗੀ ਪਾਉਂਦੀ, ਉਹਦੇ ਵਾਸਤੇ ਆ ਜਿਹੜੇ ਤੁਹਾਨੂੰ ਦੱਸਿਆ ਇਹ ਉੱਲੀ ਨਾਸ਼ਕਾਂ ਦੀ ਸਪਰੇਅ ਕਰੋ, ਬਹੁਤ ਵਧੀਆ ਝਾੜ ਤੁਹਾਨੂੰ ਸਰ੍ਹੋਂ ਦਾ ਮਿਲੂਗਾ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।